SATNAM WAHEGURU, SATNAM WAHEGURU. SATNAM WAHEGURU, SATNAM WAHEGURU. ਤੁਸੀਂ ਬੈਠੇ ਹੋ ਪ੍ਰਦੇਸਾਂ ਦੀ ਧਰਤੀ ਤੇ, ਗੁਰੂ ਕੇ ਸਿੱਖੋ, ਤੁਹਾਡੀ ਮੂਲ ਜੜ ਹੈ ਸ੍ਰੀ ਹਰਿਮੰਦਰ ਸਾਹਿਬ। ਤੁਹਾਡੇ ਅੰਦਰ ਗੱਲ ਘਰ ਕਰ ਜਾਣੀ ਚਾਹੀਦੀ ਹੈ। ਡਿੱਠੇ ਸਭੇ ਥਾਵ ਨਹੀਂ ਤੁਧ ਜਿਹਿਆ, ਬਦਹੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਮੈਂ ਕੇਵਲ ਤੇ ਕੇਵਲ ਇੱਕ ਪ੍ਰਮਾਣ ਤੁਹਾਡੇ ਗਾੜੀ ਕਲਗੀਧਰ ਪਾਤਸ਼ਾਹ ਦਾ ਰੱਖਾਂਗਾ। ਤੁਸੀਂ ਇਲਾਕੇ ਵਿੱਚ ਰਹਿੰਦੇ ਹੋ, ਤੁਸੀਂ ਜੰਗਲਾਂ ਵਿੱਚ ਰਹਿੰਦੇ ਹੋ, ਕਿਸੇ ਵੇਲੇ ਤੁਹਾਡਾ ਮਨ ਕੱਲਾ ਹੁੰਦਾ ਹੈ, ਮਨ ਡਰਦਾ ਵੀ ਕੀ ਬਣੇਗਾ, ਕਿਤੇ ਕਿਤੇ ਹੋਰ ਹੀ ਕੁਝ ਨਾ ਹੋ ਜਾਏ, ਕੱਖ ਨਹੀਂ ਹੋਵੇਗਾ। ਮੈਂ ਕੇਵਲ ਤੇ ਕੇਵਲ ਤੁਹਾਡੇ ਪੈਰ ਬੰਨ੍ਹਣ ਵਾਸਤੇ ਦਸ ਪੰਦਰਾਂ ਮਿੰਟ ਤੁਹਾਡੇ ਨਾਲ ਹੋਰ ਲਾਵਾਂਗਾ, ਉਹਦੇ ਤੋਂ ਬਾਅਦ ਮੈਂ ਫਤਿਹ ਬੁਲਾ ਦਾਂਗਾ। ਜਦੋਂ ਬਹਾਦਰ ਸ਼ਾਹ ਨੂੰ ਤਖਤਾ ਮਿਲਿਆ, ਰਾਜ ਭਾਗ ਮਿਲਿਆ, ਤੇ ਬਹਾਦਰ ਸ਼ਾਹ ਨੇ ਇਹ ਗੱਲ ਜ਼ਰੂਰ ਆਖੀ ਸੀ, ਮਹਾਰਾਜ ਜਿੱਦਣ ਰਾਜ ਭਾਗ ਮਿਲ ਗਿਆ, ਬੱਤੀਆਂ ਦੰਦਾਂ ਤੋਂ ਜੋ ਕਵੇਂਗਾ ਤੇਰੀ ਝੋਲੀ 'ਚ ਪਾ ਦਿਆਂਗੇ। ਤੇ ਕਲਗੀਧਰ ਪਾਤਸ਼ਾਹ ਨੇ ਆਖਿਆ ਸੀ, ਬਹਾਦਰ ਸ਼ਾਹ ਸਾਨੂੰ ਕੁਝ ਨਹੀਂ ਚਾਹੀਦਾ, ਸਾਡਾ ਨੌ ਤੇ ਸੱਤ ਸਾਲ ਦੇ ਬੱਚਿਆਂ ਨੂੰ ਜਿਹਨੇ ਕੋਹ ਕੇ ਮਾਰਿਆ ਹੈ, ਸਾਨੂੰ ਬੰਦਾ ਚਾਹੀਦਾ ਹੈ। ਅਸੀਂ ਉਹਦੇ ਨੱਥ ਵਿੱਚ ਨੱਕ ਨੱਕ ਵਿੱਚ ਨੱਥ ਪਾ ਕਰਕੇ ਧਰਤੀ ਤੇ ਮਾਰਨਾ ਹੀ, ਤੂੰ ਸਾਨੂੰ ਉਹ ਬੰਦੇ ਦੇ ਦੇ ਜਿਹਨੇ ਸਾਡੇ ਬੱਚਿਆਂ ਨੂੰ ਕੋਹ ਕੋਹ ਕੇ ਮਾਰਿਆ ਹੈ। ਉਹਨੇ ਆਖਿਆ, ਮਹਾਰਾਜ ਇੱਕ ਵੇਰਾ ਤਾਕਤ ਆ ਲੈਣ ਦੋ, ਜੋ ਤੁਹਾਨੂੰ ਚਾਹੀਦਾ ਹੋਵੇਗਾ ਲੈ ਲਿਓ। ਵੋਟਾਂ ਤੋਂ ਪਹਿਲਾਂ ਤੁਹਾਨੂੰ ਰਾਜਨੀਤੀ ਬੰਦੇ ਬੜੇ ਦਾਅਵੇ ਕਰਦੇ ਨੇ, ਜੋ ਤੁਸੀਂ ਕਹੋਗੇ ਤੁਹਾਨੂੰ ਮਿਲੇਗਾ। ਜਦੋਂ ਸੱਤਾ ਦੀ ਕੁਰਸੀ ਆ ਜਾਂਦੀ ਹੈ, ਵੱਡੀਆਂ ਵੱਡੀਆਂ ਚੀਜ਼ਾਂ ਭੁੱਲ ਜਾਂਦੀਆਂ ਨੇ। ਰਾਜ ਭਾਗ ਮਿਲ ਗਿਆ, ਬਹਾਦਰ ਸ਼ਾਹ ਨੂੰ ਕਲਗੀਧਰ ਪਾਤਸ਼ਾਹ ਦਾ ਚੇਤਾ ਭੁੱਲ ਗਿਆ। ਨਾਨਕ ਨਿਰੰਕਾਰੀ ਰੰਗ ਵਿੱਚ ਬੈਠੇ ਸਨ, ਬਾਬੇ ਦਇਆ ਸਿੰਘ ਨੂੰ ਕਹਿਣ ਲੱਗੇ, ਦਇਆ ਸਿੰਘਾ, ਬਹਾਦਰ ਸ਼ਾਹ ਨੇ ਆਪਾਂ ਨੂੰ ਯਾਦ ਨਹੀਂ ਕੀਤਾ, ਜਦੋਂ ਤਖਤਾ ਵੀ ਮਿਲ ਗਿਆ ਤੇ ਉਹਨੂੰ ਆਪਾਂ ਆਖਿਆ ਸਾਨੂੰ ਸੂਬਾ ਸਰਹੰਦ ਚਾਹੀਦਾ ਹੈ, ਉਹਨੇ ਆਵਾਜ਼ ਨਹੀਂ ਮਾਰੀ। ਤੇ ਬਾਬੇ ਦਇਆ ਸਿੰਘ ਨੇ ਆਖਿਆ, ਮਹਾਰਾਜ ਕੀ ਕਰਨਾ ਚਾਹੀਦਾ ਹੈ? ਦਿੱਲੀ ਜਾਣਾ ਚਾਹੀਦਾ, ਦਿੱਲੀ। ਕਲਗੀਧਰ ਪਾਤਸ਼ਾਹ ਨੇ ਆਖਿਆ, ਘੋੜਾ ਲਿਆਂਦਾ ਜਾਏ, ਦਿੱਲੀ ਚੱਲਾਂਗੇ। ਮੈਂ ਤੁਹਾਡੇ ਵਡੇਰੇ ਦੀ ਤਾਕਤ ਬਿਆਨ ਲੱਗਾ ਕਰਨ, ਝੋਰਾ ਨਾ ਕਰਿਆ ਕਰੋ, ਕੀ ਬਣੇਗਾ। ਯਾਦ ਕਰਿਓ, ਭਾਵਨਾ ਕਰਕੇ ਯਾਦ ਕਰਿਓ।
ਕਲਗੀਧਰ ਪਾਤਸ਼ਾਹ ਤੁਹਾਨੂੰ ਦਰਸ਼ਨ ਦੇਣ ਵਾਸਤੇ ਆਵੇਗਾ। ਬਾਬਾ ਗਿਆ ਥੋੜੀ ਹੈ, ਬਾਬਾ ਗਿਆ ਨਹੀਂ। ਬਾਬੇ ਨੇ ਪੰਜ ਪੈਸੇ ਤੇ ਨਾਰੀਅਲ ਰੱਖ ਕੇ ਆਖਿਆ ਸੀ, ਆਗਿਆ ਭਈ ਅਕਾਲ ਕੀ ਤਬਹਿ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮੈ ਗੁਰੂ ਮਾਨਿਓ ਗ੍ਰੰਥ। ਸਿੱਖਾ ਕਿਤੇ ਭਾਵਨਾ ਕਰਕੇ ਯਾਦ ਕਰੀ, ਮੈਂ ਤੇਰਾ ਮੋਢਾ ਨਹੀਂ ਲੱਗਣ ਦਿਆਂਗਾ। ਕਲਗੀਧਰ ਪਾਤਸ਼ਾਹ ਨੇ ਆਖਿਆ ਘੋੜਾ ਲਿਆਂਦਾ ਜਾਏ। ਪੰਜੋਖੜੇ ਦੀ ਧਰਤੀ ਤੇ ਗਏ। ਜਦੋਂ ਇੱਕ ਰਾਤ ਪੰਜੋਖੜੇ ਰੁਕੇ, ਤੁਹਾਡੇ ਵਰਗੇ ਕਿਸੇ ਰੱਬ ਦੇ ਪਿਆਰੇ ਨੇ, ਉਹਦੀ ਘਰਵਾਲੀ ਨੇ ਬੇਨਤੀ ਕੀਤੀ, ਮਹਾਰਾਜ ਤੁਸੀਂ ਘੋੜੇ ਤੇ ਆਏ ਹੋ, ਥਕੇਵਾਂ ਬੜਾ ਹੈ, ਦਿੱਲੀ ਤੁਸੀਂ ਜਾਣਾ ਹੈ, ਸਾਡੇ ਕੋਲ ਇੱਕ ਮਾਲੀ ਹੈ, ਉਹਦੀ ਘੋੜੇ ਵਰਗੀ ਚਾਲ ਹੈ, ਸੱਤ ਫੁੱਟ ਲੰਮਾ ਕੱਦ ਹੈ, ਏਡੀ ਚਾਲ ਹੈ ਘੋੜੇ ਤੋਂ ਵੱਧ ਤੁਰਦਾ ਹੈ, ਬੜੇ ਪਿਆਰ ਵਾਲਾ ਹੈ, ਅਸੀਂ ਉਹਨੂੰ ਪੁੱਤਾਂ ਦੀ ਤਰ੍ਹਾਂ ਪਾਲਿਆ ਹੈ। ਜੇ ਤੁਹਾਡਾ ਹੁਕਮ ਹੋਵੇ ਤੇ ਉਹਦਾ ਇਸ਼ਨਾਨ ਕਰਾ ਕੇ ਗੱਡੇ ਤੇ ਗਾੜੀ ਲਾ ਦਿੱਤਾ ਜਾਵੇ ਤੇ ਗੱਡੇ ਤੇ ਮਖਮਲੀ ਸੇਜਾ ਲਾ ਦਿੱਤੀ ਜਾਵੇ, ਉਹਦੇ ਤੇ ਤੁਸੀਂ ਆਰਾਮ ਕਰਕੇ ਚਲੇ ਜਾਓ, ਜਿੰਨਾ ਪੰਧ ਘੋੜੇ ਨੇ ਕਰਨਾ ਓਨਾ ਮਾਲੀ ਕਰ ਲਏਗਾ। ਕਲਗੀਧਰ ਪਾਤਸ਼ਾਹ ਦੀ ਸ਼ਰਧਾ ਵੇਖ ਕਰਕੇ ਬਾਜਾਂ ਵਾਲੇ ਨੇ ਆਖਿਆ ਕੋਈ ਨਹੀਂ ਸਿੱਖਾ ਲਿਆ। ਲਿਆਂਦਾ ਗਿਆ, ਮਖਮਲ ਦੀ ਸੇਜਾ ਲਾਈ ਗਈ। ਦਿੱਲੀ ਤੱਕ ਨਾਨਕ ਨਿਰੰਕਾਰੀ ਗੱਡੇ ਤੇ ਗਏ, ਗਾੜੀ ਮਾਲੀ ਲੱਗਾ ਸੀ। ਜਿੱਥੇ ਤੁਸੀਂ ਗੁਰਦੁਆਰਾ ਵੇਖਦੇ ਹੋ ਨਾ ਮੋਤੀ ਬਾਗ, ਇਹ ਮੋਤੀ ਬਾਗ ਨਹੀਂ ਸੀ, ਇਹ ਸੀ ਮੋਚੀ ਬਾਗ। ਇੱਥੇ ਮੋਚੀ ਬੈਠੇ ਸਨ। ਜਦੋਂ ਇੱਥੇ ਮੋਚੀ ਬੈਠੇ ਤੇ ਬਾਨਵੇਂ ਸਾਲ ਦਾ ਬਿਰਧ ਬਾਬਾ ਮੋਚੀ, ਉਹਦੇ ਮਨ ਦੀ ਭਾਵਨਾ, ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਤੁਸੀਂ ਦਿੱਲੀ ਦੇ ਤਖਤੇ ਤੇ ਆ ਕਰਕੇ ਸ਼ਹਾਦਤ ਦਾ ਬਲੀਦਾਨ ਦਿੱਤਾ ਹੈ, ਤੁਹਾਡੇ ਪਿੱਛੋਂ ਤੁਹਾਡਾ ਪੁੱਤਰ ਰਾਜ ਗੱਦੀ ਤੇ ਬੈਠਾ ਹੈ, ਕਿਰਪਾ ਕਰੋ, ਮੇਰਾ ਮਨ ਕਰਦਾ ਮੈਂ ਦਰਸ਼ਨ ਕਰਨੇ ਚਾਹੁੰਦਾ ਹਾਂ, ਤੇ ਜੇ ਮੈਂ ਦਰਸ਼ਨ ਕਰਾਂ ਮੈਂ ਉਹਨੂੰ ਭੇਟਾ ਕੀ ਕਰਾਂਗਾ? ਉਹਨੇ ਮੋਤੀ ਲਾ ਕਰਕੇ ਤੇ ਜੋੜਾ ਤਿਆਰ ਕੀਤਾ ਸੀ। ਵੇਖੋ ਗੁਰੂ ਕੇ ਸਿੱਖੋ, ਨਾ ਨਾਪਾ ਲਿਆ, ਨਾ ਉਹਨੇ ਨਾਪਾ ਮਿਣਿਆ, ਨਾ ਕਲਗੀਧਰ ਪਾਤਸ਼ਾਹ ਨੂੰ ਪਹਿਲਾਂ ਵੇਖਿਆ, ਪਿਆਰ ਵਿੱਚ ਆ ਕਰਕੇ ਤੰਦੀ ਪਾਈ ਤੇ ਤੰਦੀ ਦੇ ਨਾਲ ਹੀ ਉਹਨੇ ਜੋੜਾ ਤਿਆਰ ਕਰ ਦਿੱਤਾ। ਜਦੋਂ ਕਲਗੀਧਰ ਪਾਤਸ਼ਾਹ ਕੋਲ ਆਏ, ਬਾਨਵੇਂ ਸਾਲ ਦਾ ਬਾਬਾ ਅਗਾੜੀ ਹੋਇਆ। ਕਲਗੀਧਰ ਪਾਤਸ਼ਾਹ ਨੇ ਆਖਿਆ, ਬਿਰਧਾ ਇਹ ਜਗ੍ਹਾ ਦਾ ਨਾਂ ਕੀ ਹੈ? ਉਹ ਕਹਿੰਦਾ ਜੀ ਇਹਨੂੰ ਮੋਚੀ ਬਾਗ ਆਖਦੇ ਨੇ। ਜਦੋਂ ਨਿਗਾਹ ਭਰ ਕੇ ਵੇਖਿਆ, ਸੁੱਧ ਕੀ ਨਾ ਸੁੱਧ ਰਹੀ, ਬੁੱਧ ਕੀ ਨਾ ਬੁੱਧ ਰਹੀ। ਉਹਨੇ ਆਖਿਆ ਬਾਬਾ ਨਿਗਾਹ ਧੋਖਾ ਨਾ ਖਾਵੇ, ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਲਖਤਾ ਜਿਗਰ ਹੋ, ਤੁਹਾਡਾ ਨਾਂ ਗੁਰੂ ਗੋਬਿੰਦ ਸਿੰਘ ਹੈ। ਕਲਗੀਧਰ ਪਾਤਸ਼ਾਹ ਨੇ ਆਖਿਆ ਹਾਂ ਬਿਰਧਾ, ਮੇਰਾ ਹੀ ਨਾਂ ਗੁਰੂ ਗੋਬਿੰਦ ਸਿੰਘ ਹੈ। ਅੰਦਰ ਗਿਆ, ਉਹਨੇ ਮੋਤੀਆਂ ਵਾਲਾ ਜੋੜਾ ਲਿਆ ਕਰ ਜਦੋਂ ਕਲਗੀਧਰ ਪਾਤਸ਼ਾਹ ਨੂੰ ਦਿੱਤਾ, ਗੁਰੂ ਕੇ ਸਿੱਖੋ ਜੋੜਾ ਪੂਰਾ ਆ ਗਿਆ। ਜਿੱਥੇ ਪਿਆਰ ਹੋਵੇ ਜਾਂ ਜੋੜਾ ਵੱਧ ਜਾਂਦਾ ਜਾਂ ਪੈਰ ਘਟ ਜਾਂਦਾ ਜੇ, ਜਿੱਥੇ ਪਿਆਰ ਹੋਵੇ, ਜਦੋਂ ਪਿਆਰ ਹੁੰਦਾ ਜੇ, ਪਿਆਰ ਦੀ ਹੱਦ ਪਰਮਾਤਮਾ ਦੀ ਹੱਦ ਤੱਕ ਚਲੀ ਜਾਂਦੀ, ਜਿਹਨੂੰ gurbani ਕਹਿੰਦੀ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਬਾਬਾ, ਅੱਜ ਤੋਂ ਇਸ ਜਗ੍ਹਾ ਦਾ ਨਾਮ ਮੋਤੀ ਬਾਗ ਨਹੀਂ ਹੋਵੇਗਾ, ਇਹਦਾ ਨਾਮ ਮੋਤੀ ਬਾਗ ਹੋਵੇਗਾ। ਜਿਹੜਾ ਇੱਥੇ ਆਇਆ ਕਰੇਗਾ ਮੋਤੀਆਂ ਦੀ ਤਰ੍ਹਾਂ ਖਿੜ ਜਾਇਆ ਕਰੇਗਾ। ਇੱਕ ਰਾਤ ਮੋਚੀ ਨੇ ਆਪਣੇ ਘਰ ਰੱਖਿਆ, ਦਿਨ ਦੇ ਚੜ੍ਹਾਅ ਦੇ ਨਾਲ ਤਾਕੀ ਖੋਲੀ, ਅੱਜ ਵੀ ਚੁਬਾਰਾ ਮੌਜੂਦ ਹੈ। ਜਦੋਂ ਤਾਕੀ ਖੋਲੀ ਉਦੋਂ ਖੁੱਲਾ ਇਲਾਕਾ ਸੀ, ਹੈਦਰੀ ਝੰਡਾ ਝੁਲਦਾ। ਕਲਗੀਧਰ ਪਾਤਸ਼ਾਹ ਨੇ ਤੱਕਿਆ, ਪੱਥੇ ਚੋਂ ਤੀਰ ਕੱਢਿਆ, ਕਮਾਨ ਦੀ ਤੰਦੀ ਤੇ ਚੜਾ ਕਰਕੇ ਤੇ ਬਹਾਦਰ ਸ਼ਾਹ ਦੇ ਮੰਜੇ ਦੇ ਪਾਵੇ 'ਚ ਮਾਰ ਦਿੱਤਾ। ਬਹਾਦਰ ਸ਼ਾਹ ਮੰਜੀ ਤੇ ਬੈਠਾ ਸੀ, ਲਾਗੇ ਖਲੋਤਾ ਉਹਦਾ ਅਹਿਲਕਾਰ। ਉਹਨੇ ਦੋ ਗੱਲਾਂ ਕੀਤੀਆਂ, ਬਾਬਾ ਅੱਲਾ ਦਾ ਧੰਨਵਾਦ ਕਰਿਆ ਕਰ, ਰੱਬ ਦੀ ਬੰਦਗੀ ਕਰਿਆ ਕਰ, ਸ਼ੁਕਰ ਹੈ ਪਾਵੇ 'ਚ ਵੱਜਿਆ, ਜੇ ਕਿਤੇ ਹਿੱਕ 'ਚ ਵੱਜ ਜਾਂਦਾ ਤੇਰੀ ਮੌਤ ਹੋ ਜਾਣੀ ਸੀ। ਕਿੱਥੇ ਲਾਲ ਕਿਲਾ, ਕਿੱਥੇ ਗੁਰੂ ਕੇ ਸਿੱਖੋ ਮੋਤੀ ਬਾਗ। ਦਿਲਾਂ ਦੀਆਂ ਜਾਣਨਹਾਰ ਕਲਗੀਧਰ ਪਾਤਸ਼ਾਹ ਨੇ ਪੱਤਰਕਾ ਲਿਖੀ, ਬਹਾਦਰ ਸ਼ਾਹ ਮਾਰਿਆ ਹੀ ਪਾਵੇ 'ਚ, ਆ ਲੈ ਦੂਜਾ ਤੀਰ ਤੇਰੇ ਦੂਜੇ ਪਾਵੇ ਵਿੱਚ ਮਾਰਨ ਲੱਗਾ ਈ, ਚਾਹਾਂ ਤੇ ਤੇਰੀ ਹਿੱਕ ਪਾੜ ਸਕਦਾ ਹੈ, ਪਰ ਤੇਰੇ ਨਾਲ ਦੋ ਗੱਲਾਂ ਕਰਨੀਆਂ ਨੇ। ਜਦੋਂ ਰਾਜ ਸਿੰਘਾਸਣ ਤੇ ਬੈਠਾ ਸਾਂ ਤੇਰੀ ਸਾਡੇ ਨਾਲ ਗੱਲ ਹੋਈ ਹੈ, ਅਸੀਂ ਤੈਨੂੰ ਚੇਤਾ ਕਰਾਉਣ ਵਾਸਤੇ ਆਏ ਆ। ਆ ਲੈ ਦੂਜਾ ਤੀਰ ਤੇਰੇ ਦੂਜੇ ਪਾਵੇ ਵਿੱਚ ਆਇਆ ਈ। ਜਦੋਂ ਦੂਜੇ ਪਾਵੇ ਚੋਂ ਪੜ੍ਹੀ ਪੱਤਰਕਾ, ਇਹਨੇ ਪੈਰੀਂ ਜੁੱਤੀ ਨਹੀਂ ਪਾਈ, ਇਹ ਮੋਤੀ ਬਾਗ ਚਲਿਆ ਗਿਆ, ਇਹਨੇ ਮੋਤੀਆਂ ਦਾ ਥਾਲ ਭਰਿਆ। ਜਦੋਂ ਲੈ ਕੇ ਲੱਗਾ ਆਉਣ, ਦੋ ਤਰ੍ਹਾਂ ਦੇ ਲੋਕ ਮਿਲ ਜਾਂਦੇ ਨੇ, ਉਂਗਲ ਲਾਉਣ ਵਾਲੇ ਵੀ ਮਿਲ ਜਾਂਦੇ ਨੇ ਤੇ ਸਮਝੌਤਾ ਕਰਾਉਣ ਵਾਲੇ ਵੀ ਮਿਲ ਜਾਂਦੇ ਨੇ। ਕੋਈ ਜੱਟ ਚਲਿਆ ਗਿਆ ਕਿਸੇ ਲਾਲੇ ਤੋਂ ਸੌਦਾ ਲੈਣ, ਨਾਲ ਲੈ ਗਿਆ ਕੁੱਤਾ। ਹੁਣ ਕੁਦਰਤੀ ਤੌਰ ਤੇ ਉੱਥੇ ਖਲੋਤਾ ਸੀ ਕੋਈ ਸ਼ੈਤਾਨ, ਉਹਨੇ ਗੁੜ ਦੇ ਨਾਲ ਉਂਗਲ ਨੂੰ ਲਬੇੜਿਆ ਤੇ ਲਾਤਾ ਕੰਧ ਤੇ, ਤੇ ਗੁੜ ਨੂੰ ਵੇਖ ਕਰਕੇ ਮੱਖੀਆਂ ਆ ਗਈਆਂ। ਮੱਖੀਆਂ ਨੂੰ ਖਾਣ ਵਾਸਤੇ ਕੋਹੜ ਕਿਰਲੀ ਆ ਗਈ, ਕੋਹੜ ਕਿਰਲੀ ਨੂੰ ਦਬੋਚਣ ਵਾਸਤੇ ਚੂਹਾ ਆ ਗਿਆ, ਤੇ ਚੂਹੇ ਨੂੰ ਫੜਨ ਵਾਸਤੇ ਲਾਲੇ ਨੇ ਬਿੱਲੀ ਰੱਖੀ ਸੀ। ਜਦੋਂ ਬਿੱਲੀ ਆ ਗਈ, ਬਿੱਲੀ ਨੂੰ ਵੇਖ ਕੇ ਜੱਟ ਨਾਲ ਆਇਆ ਕੁੱਤਾ ਉਹ ਹਰਕਤ ਚ ਆਇਆ, ਉਹਨੇ ਬਿੱਲੀ ਨੱਪ ਦਿੱਤੀ। ਹੁਣ ਲਾਲੇ ਨੂੰ ਗੁੱਸਾ ਚੜ ਗਿਆ, ਕੁੱਤੇ ਨੇ ਮੇਰੀ ਬਿੱਲੀ ਮਾਰਤੀ। ਉਹਨੇ ਦੋ ਕਿਲੋ ਦਾ ਵਟਾ ਕੁੱਤੇ ਦੇ ਸਿਰ 'ਚ ਮਾਰਿਆ, ਕੁੱਤੇ ਦੀ ਮੌਤ ਹੋ ਗਈ। ਜੱਟ ਦੇ ਹੱਥ ਵਿੱਚ ਪ੍ਰਾਣੀ, ਉਹਨੇ ਸਿੱਧੀ ਲਾਲੇ ਦੇ ਸਿਰ 'ਚ ਮਾਰੀ, ਲਾਲਾ ਲਹੂ ਲੁਹਾਨ ਕਰ ਦਿੱਤਾ। ਤੇ ਜਿਹਨੇ ਉਂਗਲੀ ਲਾਈ ਸੀ ਉਹ ਕਹਿੰਦਾ, ਚੰਗਾ ਲਾਲਾ ਜੀ ਮੈਂ ਚੱਲਿਆ ਜੇ, ਤੁਹਾਡਾ ਕੰਮ ਵਾਹਵਾ ਹੀ ਵੱਧ ਗਿਆ ਲੱਗਦਾ ਮੈਨੂੰ। ਇਹ ਉਂਗਲੀ ਵਾਲੇ ਇਦਾਂ ਦੇ ਹੋਇਆ ਕਰਦੇ ਨੇ। ਉਂਗਲ ਲਾ ਦਿੱਤੀ, ਉਹਨੇ ਆਖਿਆ ਇਹ ਰਾਜ ਭਾਗ ਵਿੱਚ ਆਏ ਨੇ, ਆਪਾਂ ਇਹਨਾਂ ਦਾ ਪਿਤਾ ਮਾਰ ਦਿੱਤਾ, ਇਹ ਕਿਹੜੇ ਬਾਗ ਦੀ ਮੂਲੀ ਨੇ, ਚਾਰ ਬੰਦੇ ਲੈ ਕੇ ਆਏ ਨੇ, ਚੱਪੇ ਚੱਪੇ ਤੇ ਫੌਜ ਲਾ ਦੇ, ਕਲਗੀਧਰ ਪਾਤਸ਼ਾਹ ਨੂੰ ਨਿਕਲ ਨਾ ਦਈਏ। ਇਹਨੇ ਸੂਬੇ ਸਰਹੰਦ ਨੂੰ ਮੰਗਣਾ ਤੇ ਸੂਬਾ ਸਰਹੰਦ ਜੇ ਤੇਰੇ ਕੋਲੋਂ ਚਲਿਆ ਗਿਆ ਤੇਰਾ ਰਾਜ ਭਾਗ ਗਰਕ ਹੋ ਜਾਏਗਾ। ਇਹਦੀਆਂ ਅੱਖਾਂ ਪਲਟ ਗਈਆਂ, ਇਹ ਲੈ ਗਏ ਨਿਜ਼ਾਮੂਦੀਨ ਜਿੱਥੇ ਰਣ ਮੈਦਾਨ ਹੈ। ਕਲਗੀਧਰ ਪਾਤਸ਼ਾਹ ਨੇ ਆਖਿਆ, ਇੱਥੇ ਕੀ ਲੈਣ ਵਾਸਤੇ ਆਏ ਹੋ? ਬਹਾਦਰ ਸ਼ਾਹ ਤੇਰੇ ਨਾਲ ਗੱਲ ਕਰਨ ਵਾਸਤੇ ਆਏ ਆ।
ਉਹਨੇ ਆਖਿਆ ਮਹਾਰਾਜ ਗੱਲ ਤਾਂ ਆਪਾਂ ਕਰਦੇ ਹੀ ਰਹਿਣਾ, ਤੁਸੀਂ ਵੀ ਘੋੜਿਆਂ ਦਾ ਸ਼ੌਂਕ ਰੱਖਦੇ ਹੋ, ਯੋਧਿਆਂ ਦਾ ਸ਼ੌਂਕ ਰੱਖਦੇ ਹੋ, ਹਾਥੀਆਂ ਦਾ ਸ਼ੌਂਕ ਰੱਖਦੇ ਹੋ ਤੇ ਮੈਂ ਵੀ ਰੱਖਦਾ। ਆਪਾਂ ਪਹਿਲਾਂ ਰਣ ਮੈਦਾਨ ਵਿੱਚ ਸ਼ੌਂਕ ਨਾ ਪੂਰਾ ਕਰ ਲਈਏ। ਹੁਣ ਕੁਦਰਤੀ ਤੌਰ ਤੇ ਧਰਮ ਦੀ ਦੁਨੀਆ ਵਿੱਚ ਲੱਤ ਵੇਖੀ ਜਾਂਦੀ ਵੀ ਲੱਤ ਉੱਤੋਂ ਦੀ ਕਿੱਦਾਂ ਲੰਘਦੀ ਹੈ। ਜਿਨ੍ਹਾਂ ਨੇ ਗੁਰਦੁਆਰਾ ਬਣਾਇਆ ਹੁੰਦਾ ਨਾ, ਪੰਦਰਾਂ ਵੀਹਾਂ ਜਾਣਿਆਂ ਨੇ ਮਿਲ ਕੇ ਵਪਾਰ ਦਾ ਧੰਦਾ, ਉਹ ਸਾਡੇ ਵਰਗੇ ਪ੍ਰਚਾਰਕਾਂ ਨੂੰ ਬੋਲਣ ਤੋਂ ਪਹਿਲਾਂ ਚਿੱਠੀ ਦਿੰਦੇ ਵੀ ਤੁਸੀਂ ਆਹ ਗੱਲ ਬੋਲਣੀ ਹੈ, ਇਦੋਂ ਗਾੜੀ ਤੁਸੀਂ ਨਹੀਂ ਜੇ ਬੋਲਣਾ। ਸਾਨੂੰ ਕੋਈ ਖੁੱਲ੍ਹ ਨਹੀਂ ਦਿੱਤੀ ਜਾਂਦੀ। ਜਿਹੜੇ ਧਰਮ ਦੇ ਰੱਬ ਦੇ ਪਿਆਰੇ ਹੋਇਆ ਕਰਦੇ, ਕਹਿੰਦੇ ਕੋਈ ਕਿਸੇ ਗੁਰਦੁਆਰੇ ਚਲਿਆ ਗਿਆ ਤੇ ਉਹਨਾਂ ਆਖਿਆ ਬਾਬਾ ਜੀ ਖਾਲਸਾ ਕਿਹਨੂੰ ਆਖਦੇ ਨੇ? ਸੱਠਾਂ ਸਕਿੰਟਾਂ 'ਚ ਜਵਾਬ ਦਿਓ। ਰੱਬ ਦੇ ਪਿਆਰੇ ਨੇ ਲੈ ਕੇ ਆਖ ਦਿੱਤਾ ਖਾਲਸਾ ਅਡੋਲ ਹੈ। ਉਹਨਾਂ ਪੁੱਛਿਆ ਬਾਬਾ ਅਡੋਲ ਕਿਹਨੂੰ ਆਖਦੇ ਨੇ? ਗਾੜੀਆਂ ਤੱਤ ਬੇਤੇ ਨੇ ਆਖਿਆ ਅੱਠ ਦਿਨ ਲੱਗਣਗੇ, ਜੇ ਤਾਂ ਅਡੋਲ ਦੀ katha ਕਰਾਉਣੀ ਆ ਕਰਨੀ ਠੀਕ, ਨਹੀਂ ਤੇ ਚੱਲੇ ਆ, ਤੁਸੀਂ ਸਾਨੂੰ ਬੰਨ ਦਿਓ, ਅਸੀਂ ਬੱਝੇ ਨਹੀਂ ਰਹਿਣਾ, ਅਡੋਲ ਦੀ katha ਕਰਾਂਗੇ। ਕੀ ਕਵਾਂਗੇ ਜਿਨ੍ਹਾਂ ਦੇ ਸਿਰ ਤੇ ਆਰਾ ਰੱਖਿਆ ਗਿਆ? ਉਹਨਾਂ ਇੱਕੋ ਹੀ ਗੱਲ ਆਖੀ ਸੀ, ਬਾਬਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ, ਸਿਰ ਜਾਵੇ ਤਾਂ ਜਾਵੇ, ਮੇਰਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ, ਸਿਰ ਜਾਵੇ ਤਾਂ। ਗਾੜੀਓ ਇਹ ਨਹੀਂ ਆਖਿਆ ਕੁਝ ਕੁ ਜ਼ਮੀਨ ਦੀ ਖਰਕੇ ਬਰਗਾੜੀ ਮੋਰਚਾ ਵੇਚ ਦਿਓ, ਇਹ ਨਹੀਂ ਆਖਿਆ ਕੁਝ ਕੁ ਧਰਤੀ ਵਾਸਤੇ ਤੇ ਆਪਣੇ ਧੀਆਂ ਪੁੱਤਰਾਂ ਵਾਸਤੇ ਬਲਦੀ ਦੇ ਬੁੱਥੇ ਤੇ ਸਿੱਖਾਂ ਨੂੰ ਦੇ ਕੇ ਰੱਖ ਦਿਓ, ਇਹ ਨਹੀਂ ਆਖਿਆ ਮਾਇਆ ਦੀਆਂ ਚਾਰ ਛਿੱਲੜਾਂ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਇਹ ਨਹੀਂ ਆਖਿਆ ਉਹ ਮਰਦਾ ਕਿਤੇ ਚੱਡਿਆਂ 'ਚ ਪੂਛ ਦੇ ਕੇ ਨਾ ਨਿਕਲ ਜਾਈਂ। ਬਾਬੇ ਨੇ ਆਖਿਆ ਸੀ ਦਿੱਤਿਆਂ ਬਾਝ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਦਿੱਤਿਆਂ ਬਾਝ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਦਿੱਤਿਆਂ ਬਾਝ ਨਹੀਂ, ਦਿੱਤਿਆਂ ਬਾਝ ਨਹੀਂ ਰਹਿਣਾ ਧਰਮ। ਆਖਰ ਤੇ ਬਾਬੇ ਨੇ ਆਖਿਆ ਸੀ ਠੀਕਰ ਫੋਰ ਦਲੀਸ ਸਿਰ ਪ੍ਰਭ ਪੁਰ ਕੀਓ ਪਿਆਣ ਦਿੱਲੀਏ, ਮੈਂ ਚੱਲਿਆ ਹੀ ਪ੍ਰਭਪੁਰੀ ਨੂੰ, ਮੇਰੇ ਵਾਸਤੇ ਸੱਚਖੰਡ ਦੇ ਦਰਵਾਜ਼ੇ ਖੁੱਲ ਗਏ। ਯਾਦ ਰੱਖੀ ਤੇਰੇ ਸਿਰ ਤੇ ਠੀਕਰਾ ਭੰਨ ਕੇ ਚੱਲਿਆ, ਜਿਹੜਾ ਮੇਰੇ ਤੋਂ ਬਾਅਦ ਆਵੇਗਾ ਤੇਰੇ ਪੈਰਾਂ ਥੱਲੇ ਅੱਗ ਰੱਖ ਦੇਵੇਗਾ, ਉਹਦੀ ਤਲਵਾਰ ਨੂੰ ਕੌਣ ਡੱਕੇਗਾ? ਉਹਦੇ ਮਰਦ ਵਾਸਤੇ ਵਾਹਦ ਦੁਨੀਆ ਤੇ ਕੋਈ ਮਾਂ ਪੈਦਾ ਨਹੀਂ ਹੋਈ ਜਿਹੜਾ ਏਡਾ ਮਹਾਂਬਲੀ ਪੈਦਾ ਕਰਕੇ ਮੇਰੇ ਮਹਾਂਬਲੀ ਦੇ ਗਾੜੀ ਕਰ ਦੇਵੇ। ਉਹ ਮਾਤਾ ਗੁਜਰ ਕੌਰ ਦੇ ਤਪ ਨਾਲ ਪੈਦਾ ਹੋਇਆ ਹੈ, ਬਾਬੇ ਬਕਾਲੇ ਦਾ ਤਪ ਉਹਦੇ ਪਿੱਛੇ ਲੱਗਾ ਹੈ। ਉਹ ਦੁਨੀਆ ਤੇ ਤਖਤੇ ਪਲਟ ਕੇ ਰੱਖ ਦੇਵੇਗਾ, ਤਖਤੇ ਵੀ ਇਦਾਂ ਦੇ ਪਲਟੇਗਾ ਵੱਡੇ ਵੱਡੇ ਰਾਜੇ ਮਹਾਰਾਜੇ ਮੋਹ ਦੀਆਂ ਤੰਦਾਂ ਵਿੱਚ ਮਾਰੇ ਗਏ ਤੇ ਬਾਬਾ ਏਦਾਂ ਜਾਵੇਗਾ, ਬੱਦਲਾਂ ਚੋਂ ਬਿਜਲੀ ਝਮੱਕੇ ਸੀਗੀ ਮਾਰਦੀ, ਹੋਈ ਰੁਸ਼ਨਾਈ ਜਾਂ ਸੁਨਹਿਰੀ ਜੀ ਤਾਰ ਦੀ। ਸਾਹਮਣੇ ਕੀ ਵੇਖਿਆ, ਲਾਸ਼ ਪਈ ਬਾਬਾ ਜੀਤ ਤੇ ਜੁਝਾਰ ਦੀ। ਚਿੱਤ ਕਰੇ ਮਾਲਕਾ ਇੱਥੇ ਕੁਝ ਪਿਆਰ ਜਤਲਾ ਦਿਆਂ, ਸਿਰ ਤੋਂ ਲਾਹ ਕੇ ਦਸਤਾਰ ਦੋ ਟੋਟਕੇ ਬਣਾ ਦਿਆਂ, ਹੁਕਮ ਹੋਵੇ ਤੇਰਾ ਅੱਧਾ ਅੱਧਾ ਦੋਹਾਂ ਦੇ ਮੈਂ ਮੁੱਖ ਉੱਤੇ ਪਾ ਦਿਆਂ। ਖਿੱਚ ਕੇ ਪੱਲੂ ਤੁਹਾਡੇ ਵਡੇਰੇ ਨੇ ਆਖਿਆ, ਦਇਆ ਸਿੰਘਾ ਕਿਉਂ ਮੋਹ ਦੀਆਂ ਦਈ ਜਾਨਾਂ ਥੰਮੀਆਂ, ਸਿੱਖੀ ਦੀਆਂ ਬਾਟਾਂ ਅਜੇ ਹੋਰ ਵੀ ਨੇ ਲੰਮੀਆਂ। ਜਦੋਂ ਰਾਜਨੀਤੀ ਬੰਦਾ ਪਲਟਾ ਮਾਰਦਾ ਜੇ, ਉਹ ਗੱਲ ਵੇਖਦਾ ਵੀ ਬੰਦਾ ਕਾਬੂ ਕਿਵੇਂ ਆਉਂਦਾ ਹੈ। ਉਹਨੇ ਘੋੜੇ ਤਾਰੇ, ਬਾਬਾ ਸਾਡੇ ਕੋਲ ਸ਼ਾਹੀ ਘੋੜੇ ਨੇ, ਤੁਸੀਂ ਘੋੜਾ ਲੈ ਕੇ ਆਂਦਾ ਹੈ। ਨੀਲਾ ਲਿਆਂਦਾ ਗਿਆ, ਰਣ ਮੈਦਾਨ ਵਿੱਚ ਨੀਲਾ ਜਿੱਤ ਕੇ ਆ ਗਿਆ। ਉਹਨਾਂ ਨੇ ਅਹਿਲਕਾਰ ਤਾਰੇ, ਬਾਬੇ ਉਦੇ ਸਿੰਘ ਦੀ ਡਿਊਟੀ ਲੱਗੀ। ਉਦੇ ਸਿੰਘਾ ਅੱਧ ਵਿਚਕਾਰ ਵਿੱਚੋਂ ਫੜ ਕੇ ਪਾੜ ਦੇ, ਪਰਮਾਤਮਾ ਬੌੜੀ ਕਰੇਗਾ। ਬਾਬੇ ਉਦੇ ਸਿੰਘ ਨੇ ਪੰਜ ਜਰਨੈਲ ਅੱਧ ਵਿੱਚੋਂ ਪਾੜ ਕੇ ਰੱਖ ਦਿੱਤੇ। ਉਹਨਾਂ ਮੁੜ ਕੇ ਵੇਖਿਆ ਬਾਬਾ ਸਾਡੇ ਥੱਲੇ ਨਹੀਂ ਆ ਰਿਹਾ, ਬਾਬਾ ਰਾਜਨੀਤੀ ਦੀ ਕੁੰਡੀ 'ਚ ਫਸ ਨਹੀਂ ਰਿਹਾ। ਉਹਦੇ ਅਹਿਲਕਾਰ ਨੇ ਆਖਿਆ ਕੋਈ ਗੱਲ ਨਹੀਂ, ਅਠਾਰਾਂ ਮੱਟ ਹਾਥੀ ਨੂੰ ਦਾਰੂ ਦੇ ਪਿਆ ਕਰਕੇ ਰਾਤ ਦਾ ਤਾੜਿਆ ਈ, ਦੋ ਦਰਵਾਜ਼ੇ ਵੱਡੇ ਉਹਨੇ ਤੋੜ ਦਿੱਤੇ ਨੇ, ਆਖਰੀ ਮੇਨ ਦਰਵਾਜ਼ਾ ਬਚਿਆ ਜੇ, ਜੇ ਤੇਰਾ ਹੁਕਮ ਹੋਵੇ ਦਰਵਾਜ਼ੇ ਦਾ ਕੁੰਡਾ ਖੋਲ ਦਿਆਂ, ਰਣ ਮੈਦਾਨ ਵਿੱਚ ਆਪਣਾ ਸ਼ਾਹੀ ਹਾਥੀ ਆ ਜਾਏਗਾ। ਇਹਨਾਂ ਨੇ ਪੰਜਾਬੋਂ ਹਾਥੀ ਨਹੀਂ ਲਿਆਂਦਾ। ਜਦੋਂ ਹਾਥੀ ਦੇ ਮੁਕਾਬਲੇ ਤੇ ਹਾਥੀ ਨਾ ਹੋਇਆ, ਇਹ ਹਾਰ ਜਾਣਗੇ। ਜਦੋਂ ਹਾਰ ਜਾਣਗੇ, ਚੱਪੇ ਚੱਪੇ ਤੇ ਫੌਜ ਲਾ ਕੇ ਬਾਬੇ ਨੂੰ ਦਿੱਲੀ ਦੀ ਧਰਤੀ ਤੇ ਨੱਪ ਲਿਆ ਜਾਵੇਗਾ, ਇਹਨੂੰ ਮਾਰ ਦਿੱਤਾ ਜਾਵੇਗਾ, ਇਹਦੇ ਤੇ ਕਈ ਕਾਇਦੇ ਕਾਨੂੰਨ ਘੜ ਦਿੱਤੇ ਜਾਣਗੇ, ਇਹਨੂੰ ਡਬਲੂਗੜ੍ਹ ਦੀਆਂ ਡੇਲਾਂ ਵਿਖਾ ਦਿੱਤੀਆਂ ਜਾਣਗੀਆਂ। ਉਹਨਾਂ ਦੇ ਮਨ ਦਾ ਤੋਖਲਾ ਸੀ, ਪਰ ਬਾਬਾ ਕਿੱਥੋਂ ਅੜਦਾ ਸੀ। ਜਦੋਂ ਰਣ ਮੈਦਾਨ ਵਿੱਚ ਸ਼ਾਹੀ ਹਾਥੀ ਆਇਆ, ਬਾਬੇ ਦਇਆ ਸਿੰਘ ਨੇ ਆਖਿਆ, ਮਹਾਰਾਜ ਆਪਾਂ ਤਾਂ ਸ਼ਾਹੀ ਹਾਥੀ ਪੰਜਾਬ ਦੀ ਧਰਤੀ ਤੇ ਛੱਡ ਆਏ ਆ, ਹੁਣ ਹਾਥੀ ਦਾ ਮੁਕਾਬਲਾ ਕਿਹਦੇ ਕੋਲੋਂ ਕਰਾਉਣਾ ਹੈ? ਕਲਗੀਧਰ ਪਾਤਸ਼ਾਹ ਨੇ ਆਖਿਆ, ਜਿਹੜਾ ਪੰਜੋਖੜੇ ਦੀ ਧਰਤੀ ਤੋਂ ਮਾਲੀ ਮਿਲਿਆ ਲੈ ਕੇ ਆਓ। ਉਹੀ ਮਾਲੀ ਲਿਆਂਦਾ ਗਿਆ ਜਿਹਦੇ ਤੇ ਬਾਬੇ ਨੇ ਰਾਤ ਕੱਟੀ ਹੈ। ਮਾਲੀ ਕੋਲ ਆਇਆ, ਮਾਲੀ ਨੇ ਨਿਗਾਹ ਭਰ ਕੇ ਵੇਖਿਆ, gurbani ਦੀਆਂ ਪੰਕਤੀਆਂ, ਹਸਤੀ ਸਿਰ ਜੋ ਅੰਕਸ ਹੈ, ਅਹਿਰਣ ਜੋ ਸਿਰ ਦੇ, ਮਨ ਤਨ ਆਗੇ ਰਾਖੈ, ਊਬੀ ਸੇਵ ਕਰੇ। ਜਦੋਂ ਹਾਥੀ ਨੇ ਨਿਗਾਹ ਭਰ, ਮਾਲੀ ਨੇ ਨਿਗਾਹ ਭਰ ਕੇ ਵੇਖਿਆ, ਕਲਗੀਧਰ ਪਾਤਸ਼ਾਹ ਨੇ ਆਖਿਆ, ਮਾਲੀਆ ਇੱਕ ਪਾਸੇ ਸ਼ਾਹੀ ਹਾਥੀ, ਜਿੱਡੀ ਛੇਤੀ ਮਾਰ ਕੇ ਆਵੇਂਗਾ ਓਡੀ ਛੇਤੀ ਸੱਚਖੰਡ ਦਾ ਦਰਵਾਜ਼ਾ ਖੋਲ ਕੇ ਤੈਨੂੰ ਜੀਵਨ ਮੁਕਤ ਕਰ ਦਿਆਂਗਾ। ਸੱਤਾਂ ਮਿੰਟਾਂ ਦੇ ਵਿੱਚ ਸ਼ਾਹੀ ਹਾਥੀ ਮਾਰ ਕੇ ਮਾਲੀ ਕਲਗੀਧਰ ਪਾਤਸ਼ਾਹ ਦੇ ਕੋਲ ਆ ਗਿਆ, ਚਰਨਾਂ ਤੇ ਸਿਰ ਰੱਖਿਆ, ਧੜੰਮ ਕਰਕੇ ਡਿੱਗਾ। ਜਿਉਂ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਘੋੜੇ ਤੇ ਹੋਏ ਅਸਵਾਰ ਕਲਗੀਧਰ ਪਾਤਸ਼ਾਹ ਨੀਲੇ ਤੇ ਰਕਾਬਾਂ ਤੇ ਪਾਇਆ ਭਾਰ, ਬਹਾਦਰ ਸ਼ਾਹ ਦੇ ਗਾੜੀ ਜਾ ਕਰਕੇ ਤਰਕਾ ਬੱਧੀ ਤੀਰ ਦੇ ਨਾਲ ਆ ਚਾਰ ਬੰਦੇ ਜਿੱਥੇ ਲਕੋਏ ਜਾਂਦੇ ਲਕੋਲਾ, ਮੈਂ ਤੇਰੇ ਕੋਲੋਂ ਭੀਖ ਮੰਗਣ ਵਾਸਤੇ ਨਹੀਂ ਆਇਆ, ਮੈਨੂੰ ਕੋਈ ਦੁਨੀਆ ਦੀ ਤਾਕਤ ਫੜ ਨਹੀਂ ਸਕਦੀ, ਨਾ ਮੈਂ ਫੜਿਆ ਜਾਵਾਂਗਾ, ਮੈਂ ਤਲਵਾਰ ਵਿੱਚੋਂ ਪੈਦਾ ਹੋਇਆ ਈ। ਬਹਾਦਰ ਸ਼ਾਹ ਜਿੱਥੇ ਲਕੋਇਆ ਜਾਂਦਾ ਇਸ ਸਰਹੰਦ ਵਾਲੇ ਸੂਬੇ ਨੂੰ ਲਕੋਲਾ, ਮੇਰਾ ਖਾਲਸਾ ਕੱਢ ਕੇ ਮਾਰੇਗਾ। ਨੰਦੇੜ ਦੀ ਧਰਤੀ ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਆਖਿਆ, ਜਾ ਉਹ ਮਰਦਾ ਰਣ ਮੈਦਾਨ ਵਿੱਚ ਜਾ, ਉਸ ਸੂਬੇ ਦਾ ਹੰਕਾਰ ਤੋੜ, ਉਹਨੂੰ ਅੱਧ ਵਿਚਕਾਰ ਵਿੱਚੋਂ ਪਾੜ ਕੇ ਰੱਖ ਦੇ, ਉਹਨੇ ਮੇਰੇ ਛੋਟੇ ਤੇ ਵੱਡੇ ਸਾਹਿਬਜ਼ਾਦਿਆਂ ਨੂੰ ਕੋਹ ਕੇ ਮਾਰਿਆ ਹੈ। ਇਹ ਜੇ ਗੁਰੂ ਕੇ ਸਿੱਖੋ ਤੁਹਾਡੇ ਵਡੇਰਿਆਂ ਦਾ ਇਤਿਹਾਸ ਹੈ। ਦੀਨ ਦੁਨੀਆ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਤੁਸੀਂ ਹਜ਼ੂਰੀ ਵਿੱਚ ਜੁੜ ਮਿਲ ਬੈਠੇ ਹੋ, ਇਕਾਗਰਤਾ ਤੁਸੀਂ ਬਣਾਈ ਹੈ, ਧੰਨਵਾਦ।